ਪਾਤਸ਼ਾਹੀ ਚੜ੍ਹਿਆ ਆ, ਨਾਲ ਉਹਦੀਆਂ ਫੌਜਾਂ। ਅਨੰਦਪੁਰੀ ਵਿੱਚ ਉੱਡਦਾ ਗੁਲਾਲ ਬਾਜਾਂ ਵਾਲਾ।
ਅਨੰਦਪੁਰੀ ਵਿੱਚ ਉੱਡਦਾ ਗੁਲਾਲ,
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਹੋ ਚਾਰ ਲਾਲ ਸੰਗ ਪੰਜ ਪਿਆਰੇ,
ਚਾਰ ਲਾਲ ਸੰਗ ਪੰਜ ਪਿਆਰੇ,
ਝੂਲਦੇ ਨਿਸ਼ਾਨ ਸਾਹਿਬ ਵੱਜਦੇ ਨਗਾਰੇ,
ਝੂਲਦੇ ਨਿਸ਼ਾਨ ਸਾਹਿਬ ਵੱਜਦੇ ਨਗਾਰੇ।
ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ, ਗੂੰਜਾਂ ਪੈਂਦੀਆਂ ਅਕਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਬੁੱਢਾ ਦਲ ਨੇ ਮਹੱਲੇ ਸਜਾਏ,
ਬੁੱਢਾ ਦਲ ਨੇ ਮਹੱਲੇ ਸਜਾਏ,
ਹੋ ਤਰਨਾ ਦਲ ਸਭ ਨਾਲ ਨੇ ਆਏ,
ਤਰਨਾ ਦਲ ਸਭ ਨਾਲ ਨੇ ਆਏ।
ਬੀਬੀ ਚੰਦੀਆਂ ਦਾ, ਬੀਬੀ ਚੰਦੀਆਂ ਦਾ, ਬੀਬੀ ਚੰਦੀਆਂ ਦਾ ਵੱਖਰਾ ਜਲਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ, ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਸੱਜਦੇ,
ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਸੱਜਦੇ,
ਹਾਥੀ ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਜੱਚਦੇ,
ਘੋੜਿਆਂ ਤੇ ਬੈਠੇ ਅਸਵਾਰ ਸੋਹਣੇ ਸੱਜਦੇ।
ਹੋ ਕਿਧਰੇ ਦੀਵਾਨਾਂ ਵਿੱਚ ਮੋਹਰਾਂ ਵਾਲੀ ਗੱਜਦੇ,
ਤੇਰੇ ਦੀਵਾਨਾਂ ਵਿੱਚ ਮੋਹਰਾਂ ਵਾਲੀ ਗੱਜਦੇ।
ਵੱਜੇ ਸਾਰੰਗੀ, ਵੱਜੇ ਸਾਰੰਗੀ ਢੱਡਾਂ ਦੇ ਸੁਰ ਤਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਓ ਸਾਰਿਆਂ ਦਾ ਸਿਰਮੌਰ ਪੰਥ ਹੈ ਅਕਾਲੀਏ,
ਸਾਰਿਆਂ ਦਾ ਸਿਰਮੌਰ ਪੰਥ ਹੈ ਅਕਾਲੀਏ।
ਓ ਹਾਥੀ ਤੇ ਚੜਾਏ ਜਿੰਨਾ ਢਾਡੀ ਮੋਹਰਾਂ ਵਾਲੀ ਏ,
ਹਾਥੀ ਤੇ ਚੜਾਏ ਜਿੰਨਾ ਢਾਡੀ ਮੋਹਰਾਂ ਵਾਲੀ ਏ।
ਓ ਹਾਥੀ ਤੇ ਚੜਾਏ ਜਿੰਨਾ ਢਾਡੀ ਮੋਹਰਾਂ ਵਾਲੀ ਏ,
ਹਾਥੀ ਤੇ ਚੜਾਏ ਜਿੰਨਾ ਢਾਡੀ ਮੋਹਰਾਂ ਵਾਲੀ ਏ।
ਲੱਦੇ ਸੋਨੇ ਦੇ, ਲੱਦੇ ਸੋਨੇ ਦੇ, ਲੱਦੇ ਸੋਨੇ ਦੇ ਮੈਡਲਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਹੈ, ਹੋਲਾ ਖੇਡੇ ਮਾਤਾ, ਹੋਲਾ ਖੇਡੇ ਮਾਤਾ ਗੁਜਰੀ ਦਾ ਲਾਲ।
ਬਾਜਾਂ ਵਾਲਾ ਹੋਲਾ ਖੇਡਦਾ,
ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਪ੍ਰਿਆ ਅਕਾਲ।
ਚਿੱਟੇ ਬਾਜੇ ਵਾਲਿਓ ਸਤਿਗੁਰੂ
ਰੱਖ ਲਿਓ ਬਿਰਧ ਬਾਣੇ ਦੀ ਲਾਜ।
ਚਿੱਤਾ ਗੁਪਤਾ ਸ਼ਹੀਦੋ ਸਿੰਘ।
ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ
ਸਤਿ ਸ਼੍ਰੀ ਅਕਾਲ। ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ। ਗੁਰਬਰੇ ਅਕਾਲ ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।